ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani M K T V ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜੇਕਰ ਤੁਸੀਂ ਚੇਤਰ ਦੀ ਮੱਸਿਆ ਤੱਕ ਬਿਸਤਰ ਤੇ ਲੇਟੇ ਲੇਟੇ ਹੀ ਸਵੇਰੇ ਜਦੋਂ ਵੀ ਅੰਮ੍ਰਿਤ ਵੇਲੇ ਜਾਗ ਆ ਜਾਵੇ, ਇਹ ਦੋ ਸ਼ਬਦ ਬੋਲ ਦਿੰਦੇ ਹੋ ਤਾਂ ਸਾਧ ਸੰਗਤ ਜੀ, ਜੋ ਵੀ ਤੁਸੀਂ ਪਰਮਾਤਮਾ ਜੀ ਦੇ ਕੋਲੋਂ ਮੰਗਦੇ ਹੋ ਤੁਹਾਨੂੰ ਉਹੀ ਮਿਲ ਜਾਵੇਗਾ। ਤਾਂ ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਤਾਂ ਆਓ ਸੰਗਤ ਜੀ, ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਾਂ ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਨੀ ਹੈ ਕਿ ਜਦੋਂ ਵੀ ਤੁਹਾਡੀ ਸਵੇਰੇ ਤਿੰਨ ਵਜੇ ਤੋਂ ਲੈ ਕੇ ਪੰਜ ਵਜੇ ਦੇ ਵਿਚਕਾਰ ਅੱਖ ਖੁੱਲ੍ਹ ਜਾਂਦੀ ਹੈ ਤਾਂ ਇਸ ਸਮੇਂ ਬਾਰੇ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਇਹ ਸਮਾਂ ਬੜਾ ਹੀ ਪਾਵਰਫੁਲ ਅਤੇ ਸ਼ਕਤੀਸ਼ਾਲੀ ਸਮਾਂ ਹੈ। ਇਸ ਵੇਲੇ ਤੁਹਾਨੂੰ ਪਰਮਾਤਮਾ ਜੀ ਆਵਾਜ਼ ਮਾਰ ਕੇ ਉਠਾਉਂਦੇ ਹਨ। ਮਹਾਂਪੁਰਖ ਜੀ ਆਖਦੇ ਹਨ ਕਿ ਇਸ ਵੇਲੇ ਦੇ ਵਿੱਚ ਜੇਕਰ ਜਾਗ ਆ ਜਾਵੇ, ਇਸ ਵੇਲੇ ਦੇ ਵਿੱਚ ਜੇਕਰ ਤੁਹਾਡੀ ਅੱਖ ਖੁੱਲ੍ਹ ਜਾਵੇ ਤਾਂ ਤੁਰੰਤ ਹੀ ਇਹ ਦੋ ਸ਼ਬਦ ਬੋਲ ਦਿਆ ਕਰੋ, ਭਾਵੇਂ ਲੰਮੇ ਪਿਆਂ ਪਿਆਂ ਹੀ ਇਹ ਦੋ ਸ਼ਬਦ ਬੋਲਿਆ ਕਰੋ। ਪਰਮ ਪਿਤਾ ਪਰਮਾਤਮਾ ਜੀ ਦੀ ਬੜੀ ਜ਼ਿਆਦਾ ਤੁਹਾਡੇ ਤੇ ਕਿਰਪਾ ਹੋ ਜਾਵੇਗੀ। ਸਾਡੀ ਜ਼ਿੰਦਗੀ ਦੇ ਵਿੱਚ ਜੋ ਵੀ ਦੁੱਖ ਦਲਿੱਦਰ ਹਨ ਉਹ ਦੂਰ ਹੋਣੇ ਸ਼ੁਰੂ ਹੋ ਜਾਣਗੇ। ਇਹ ਸਾਰੀ ਹੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਨੀ ਹੈ, ਤਾਂ ਇਸ ਕਰਕੇ ਸਾਧ ਸੰਗਤ ਜੀ, ਅੱਜ ਦੀ ਵੀਡੀਓ ਨੂੰ ਪੂਰਾ ਧਿਆਨ ਦੇ ਨਾਲ ਸਰਵਣ ਕਰ ਲੈਣਾ ਜੀ। ਦੇਖੋ ਸਾਧ ਸੰਗਤ ਜੀ, ਪਰਮ ਪਿਤਾ ਪਰਮਾਤਮਾ ਜੀ ਨੇ ਇਹ ਜਗਤ ਪੈਦਾ ਕੀਤਾ ਹੈ, ਇਹ ਸਾਰਾ ਹੀ ਸੰਸਾਰ ਬਣਾਇਆ ਹੈ। ਉਹ ਪਰਮ ਪਿਤਾ ਪਰਮਾਤਮਾ ਜੀ ਦੀ ਸ਼ਕਤੀ ਨੂੰ ਮਾਪਿਆ ਨਹੀਂ ਜਾ ਸਕਦਾ ਤੇ ਕਦੇ ਵੀ ਨਾ ਹੀ ਕੋਈ ਅੱਜ ਤੱਕ ਐਸੀ ਮਾਪਣ ਵਾਲੀ ਸ਼ਕਤੀ ਆਈ ਹੈ ਕਿ ਪਰਮਾਤਮਾ ਦੀ ਕੁੱਲ ਕਾਇਨਾਤ ਨੂੰ, ਪਰਮਾਤਮਾ ਦੀ ਕਿਰਪਾ ਨੂੰ ਮਾਪਿਆ ਜਾ ਸਕੇ। ਉਹ ਸਭ ਕੁਝ ਕਰਨ ਦੇ ਸਮਰੱਥ ਹਨ ਤੇ ਉਹ ਹਰ ਜੀਵ ਦੀ ਰੱਖਿਆ ਵੀ ਕਰ ਰਹੇ ਹਨ। ਉਹਨਾਂ ਨੂੰ ਹਰ ਇੱਕ ਜੀਵ ਦਾ ਫਿਕਰ ਹੈ, ਹਰ ਇੱਕ ਚੀਜ਼ ਉਹਨਾਂ ਨੇ ਹਰ ਜੀਵ ਦੀ ਰੋਟੀ ਦਾ ਪ੍ਰਬੰਧ ਕੀਤਾ ਹੋਇਆ ਹੈ। ਆਖਦੇ ਹਨ ਕਿ ਪਰਮਾਤਮਾ ਬੰਦੇ ਦੀ ਕਿਸਮਤ ਬੰਦੇ ਦੇ ਆਉਣ ਤੋਂ ਪਹਿਲਾਂ ਹੀ ਲਿਖ ਦਿੰਦੇ ਹਨ। ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਸ਼ਕਤੀ ਨੂੰ, ਉਹਨਾਂ ਦੀ ਸਮਰੱਥਾ ਨੂੰ ਬਿਆਨ ਹੀ ਨਹੀਂ ਕੀਤਾ ਜਾ ਸਕਦਾ। ਜਿਵੇਂ ਇਨਸਾਨ ਦੀਆਂ ਬਣਾਈਆਂ ਹੋਈਆਂ ਚੀਜ਼ਾਂ ਨੂੰ ਆਪਾਂ ਮਾਪ ਸਕਦੇ ਹਾਂ, ਉਹਨਾਂ ਦੀ ਸ਼ਕਤੀ ਬਾਰੇ ਆਪਾਂ ਗੱਲ ਵੀ ਕਰ ਸਕਦੇ ਹਾਂ ਕਿ ਇਹ ਚੀਜ਼ ਵਿੱਚ ਕਿੰਨੀ ਕੁ ਤਾਕਤ ਹੈ ਜਾਂ ਕਿੰਨਾ ਕੁ ਚਿਰ ਲੱਗੇਗਾ ਇਸ ਨੂੰ ਪੂਰਾ ਕੰਮ ਕਰਨ ਦੇ ਬਾਰੇ, ਪਰ ਪਰਮ ਪਿਤਾ ਪਰਮਾਤਮਾ ਜੀ ਦੀ ਸ਼ਕਤੀ ਨੂੰ ਕੋਈ ਵੀ ਸਮਰੱਥਾ ਕੋਈ ਵੀ ਨਹੀਂ ਮਾਪ ਸਕਦਾ, ਕੋਈ ਵੀ ਬਿਆਨ ਨਹੀਂ ਕਰ ਸਕਦਾ। ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਤਰਸ ਦੇ ਘਰ ਵਿੱਚ ਆ ਜਾਣ ਤਾਂ ਬੰਦੇ ਨੂੰ ਭਿਖਾਰੀ ਤੋਂ ਰਾਜਾ ਬਣਾ ਸਕਦੇ ਹਨ।
ਤੇ ਰਾਜੇ ਤੋਂ ਭੀਖ ਮੰਗਾ ਸਕਦੇ ਹਨ। ਉਹ ਪਰਮ ਪਿਤਾ ਪਰਮਾਤਮਾ ਜੀ ਜੇਕਰ ਚਾਹਣ ਤਾਂ ਕੀ ਨਹੀਂ ਕਰ ਸਕਦੇ, ਪਲ ਭਰ ਵਿੱਚ ਹੀ ਸਭ ਕੁਝ ਕਰ ਸਕਦੇ ਨੇ, ਕਿਉਂਕਿ ਉਹ ਸਭ ਦਾਤਾਂ ਦੇ ਮਾਲਕ ਹਨ। ਭਾਵ ਕਿ ਸਾਧ ਸੰਗਤ ਜੀ, ਅਸੀਂ ਉਹਨਾਂ ਦੀ ਸ਼ਕਤੀ ਨੂੰ ਬਿਆਨ ਹੀ ਨਹੀਂ ਕਰ ਸਕਦੇ। ਅਸੀਂ ਸਿਰਫ ਤੇ ਸਿਰਫ ਉਹਨਾਂ ਦੀ ਸਿਫਤ ਸਲਾਹ ਕਰ ਸਕਦੇ ਹਾਂ, ਉਹਨਾਂ ਨੂੰ ਯਾਦ ਕਰ ਸਕਦੇ ਹਾਂ। ਸਾਧ ਸੰਗਤ ਜੀ, ਯਕੀਨ ਕਰਕੇ ਜਾਣਿਓ, ਜਿੰਨਾ ਅਸੀਂ ਪਰਮ ਪਿਤਾ ਪਰਮਾਤਮਾ ਜੀ ਨੂੰ ਯਾਦ ਕਰਦੇ ਹਾਂ, ਉਹਨਾਂ ਦਾ ਸ਼ੁਕਰਾਨਾ ਕਰਦੇ ਹਾਂ, ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਓਨਾ ਹੀ ਸਾਡੇ ਤੇ ਮਿਹਰਬਾਨ ਹੋ ਜਾਂਦੇ ਨੇ। ਵੈਸੇ ਤਾਂ ਅਸੀਂ ਦਿਨ ਵਿੱਚ ਕਿਸੇ ਵੀ ਵੇਲੇ ਪਰਮਾਤਮਾ ਜੀ ਨੂੰ ਯਾਦ ਕਰ ਸਕਦੇ ਹਾਂ, ਪਰ ਉਹ ਹਾਜ਼ਰ ਨਾਜ਼ਰ ਹਨ, ਉਹ ਸਾਡੇ ਕੋਲ ਹਨ। ਦਿਨ ਦੇ ਵਿੱਚ ਕਿਸੇ ਵੀ ਵੇਲੇ ਜਪਿਆ ਹੋਇਆ ਪਰਮਾਤਮਾ ਜੀ ਦਾ ਨਾਮ ਸਾਡਾ ਭਲਾ ਕਰ ਦੇਵੇਗਾ। ਪਰ ਇਹ ਵੇਲਾ ਜਿਹਦੀ ਅੱਜ ਆਪਾਂ ਗੱਲ ਕਰਨ ਵਾਲੇ ਹਾਂ ਜੀ, ਸਵੇਰ ਦਾ amritvela ਹੈ, ਤਿੰਨ ਤੋਂ ਪੰਜ ਵਜੇ ਦੇ ਵਿਚਕਾਰ ਦਾ ਵੇਲਾ ਹੈ, ਜਿਹੜਾ ਕਿ ਬੜਾ ਹੀ ਜ਼ਿਆਦਾ ਪਾਵਰਫੁੱਲ ਵੇਲਾ ਹੈ, ਬਹੁਤ ਹੀ ਇਹ ਸ਼ਕਤੀਸ਼ਾਲੀ ਵੇਲਾ ਹੈ। ਮਹਾਂਪੁਰਖ ਜੀ ਆਖਦੇ ਹੁੰਦੇ ਹਨ ਕਿ ਇਸ ਵੇਲੇ ਵਿੱਚ ਪਰਮਾਤਮਾ ਜੀ ਇੰਨੇ ਸਾਡੇ ਨੇੜੇ ਹੁੰਦੇ ਹਨ ਕਿ ਇੰਨਾ ਕੋਈ ਮਨੁੱਖ ਵੀ ਸਾਡੇ ਨੇੜੇ ਨਹੀਂ ਹੁੰਦਾ। ਅਸੀਂ ਜੇਕਰ ਇਸ ਵੇਲੇ ਦੇ ਵਿੱਚ ਉੱਠ ਪਈਏ ਤਾਂ ਪਰਮਾਤਮਾ ਜੀ ਦੇ ਅੱਗੇ ਹੱਥ ਜੋੜ ਕੇ ਗੁਰੂ ਜੀ ਦੇ ਵੱਲ ਵਧੇ ਹੋਏ ਸਾਡੇ ਪਹਿਲੇ ਕਦਮ ਬਣ ਜਾਂਦੇ ਹਨ। ਸਤਿਗੁਰ ਸੱਚੇ ਪਾਤਸ਼ਾਹ ਜੀ ਫਿਰ ਉਸ ਵਿਅਕਤੀ ਦੀ ਬਾਂਹ ਝੱਟ ਫੜ ਲੈਂਦੇ ਨੇ, ਉਸ ਦੀ ਜ਼ਿੰਦਗੀ ਦੇ ਸਾਰੇ ਦੁੱਖ ਦੂਰ ਕਰਨ ਦੀ ਸਮਰੱਥਾ ਰੱਖਦੇ ਹਨ। ਭਾਵ ਕਿ ਇਸ ਵੇਲੇ ਦੇ ਵਿੱਚ ਕੋਈ ਇੱਕ ਵਾਰ ਵੀ ਵਾਹਿਗੁਰੂ ਜੀ ਕਹਿ ਲਵੇ ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਉਹਦੇ ਇੱਕ ਵਾਰ ਵਾਹਿਗੁਰੂ ਕਹਿਣ ਦੇ ਨਾਲ ਵੀ ਉਹਦੇ ਤੇ ਮਿਹਰਬਾਨ ਹੋ ਸਕਦੇ ਹਨ। ਇੰਨਾ ਜ਼ਿਆਦਾ ਪਾਵਰਫੁੱਲ ਵੇਲਾ ਹੈ, ਇਸ ਵੇਲੇ ਬੜੀ ਹੀ ਕਿਰਪਾ ਹੁੰਦੀ ਹੈ। ਫਿਰ ਇਹ ਕੋਈ ਔਖਾ ਕੰਮ ਨਹੀਂ ਕਿ ਇਸ ਵੇਲੇ ਦੇ ਵਿੱਚ ਜਦੋਂ ਵੀ ਜਾਗ ਆਵੇ, ਭਾਵੇਂ ਤੁਸੀਂ ਅਲਾਰਮ ਦੀ ਸਹਾਇਤਾ ਨਾਲ ਹੀ ਉੱਠਦੇ ਹੋ, ਤਾਂ ਵੀ ਜੇਕਰ ਤੁਹਾਡੀ ਜਾਗ, ਤੁਹਾਡੀ ਅੱਖ ਆਪਣੇ ਆਪ ਹੀ ਖੁੱਲ੍ਹ ਜਾਂਦੀ ਹੈ। ਦੋ ਤੋਂ ਪੰਜ ਵਜੇ ਦੇ ਵਿਚਕਾਰ ਜੇਕਰ ਤੁਸੀਂ ਕਿਸੇ ਵੀ ਵੇਲੇ ਉੱਠ ਪੈਂਦੇ ਹੋ, ਫਿਰ ਇਸ ਵੇਲੇ ਦਾ ਇੱਕ ਪਲ ਵੀ ਜੇਕਰ ਤੁਸੀਂ ਸੰਭਾਲ ਲਿਆ ਤਾਂ ਸਮਝੋਗੇ ਪਰਮਾਤਮਾ ਜੀ ਨੂੰ, ਪਰਮਾਤਮਾ ਜੀ ਦੀ ਕਿਰਪਾ ਨੂੰ ਸੰਭਾਲ ਲਿਆ। ਇਸ ਵੇਲੇ ਦੇ ਵਿੱਚ ਉੱਠਣ ਵਾਲੇ ਮਨੁੱਖਾਂ ਤੇ ਪਰਮਾਤਮਾ ਜੀ ਦੀ ਕਿਰਪਾ ਛੇਤੀ ਹੁੰਦੀ ਹੈ। ਉਹ ਲੋਕ ਵੀ ਜਿਹੜੇ ਹੁੰਦੇ ਹਨ, ਉਹ ਪਾਤਸ਼ਾਹ ਜੀ ਨੂੰ ਬੜੇ ਪਿਆਰੇ ਲੱਗਦੇ ਨੇ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਬੜੇ ਨੇੜੇ ਹੁੰਦੇ ਨੇ। ਅਸੀਂ ਹਰ ਰੋਜ਼ ਪੜ੍ਹਦੇ ਹਾਂ, ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ। ਉਹ ਪਰਮ ਪਿਤਾ ਪਰਮਾਤਮਾ ਜੀ ਦੁੱਖ ਦੂਰ ਕਰਨ ਵਾਲੇ ਹਨ। ਉਹ ਸਾਡੇ ਜਿਸਮਾਨੀ ਤੇ ਆਤਮਿਕ ਸਾਰੇ ਰੋਗ ਦੂਰ ਕਰ ਦੇਣਗੇ। ਕੋਈ ਮਨੁੱਖ ਕਿਸੇ ਵੀ ਭਾਵਨਾ ਦੇ ਨਾਲ ਜੇਕਰ ਪਰਮਾਤਮਾ ਨੂੰ ਇੱਕ ਵਾਰ ਵੀ ਯਾਦ ਕਰ ਲਵੇ, ਜੇਕਰ ਜ਼ਿੰਦਗੀ ਵਿੱਚ ਕੋਈ ਵੀ ਦੁੱਖ ਤਕਲੀਫ ਹੈ, ਤੁਹਾਡੀ ਅਰਦਾਸ ਬੇਨਤੀ ਪਰਮਾਤਮਾ ਜੀ ਦੇ ਅੱਗੇ ਇਸ ਵੇਲੇ ਕਰ ਸਕਦੇ ਹੋ। ਜੇ ਤੁਹਾਨੂੰ ਕੁਝ ਚਾਹੀਦਾ ਹੈ ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਤੋਂ ਮੰਗ ਲਿਓ। ਪਰਮਾਤਮਾ ਦਿੰਦਿਆਂ ਦੇਰ ਨਹੀਂ ਲਾਉਂਦੇ। ਇਸ ਗੱਲ ਨੂੰ ਪਰਖ ਕੇ ਵੇਖ ਲੈਣਾ।
ਉਹ ਤਾਂ ਆਪ ਆਖਦੇ ਹਨ ਕਿ ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ, ਘਰ ਤਾਂ ਤੇਰੇ ਸਭ ਕਿਛ ਹੈ, ਜਿਸ ਦੇਹਿ ਸੋ ਪਾਵੇ। ਉਹ ਪਰਮ ਪਿਤਾ ਪਰਮਾਤਮਾ ਜੀ ਦੇ ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਹੈ, ਕਿਸੇ ਚੀਜ਼ ਦੀ ਥੋੜ ਨਹੀਂ ਹੈ ਤੇ ਨਾ ਹੀ ਉਹ ਦੇਣ ਲੱਗਿਆਂ ਦੇਰ ਲਾਉਂਦੇ ਨੇ, ਪਰ ਦਿੰਦੇ ਉਹਨਾਂ ਨੂੰ ਨੇ ਜਿਹੜੇ ਉਹ ਚਾਹੁਣ ਕਿ ਇਸ ਵੇਲੇ ਨੂੰ ਅਸੀਂ ਸੰਭਾਲਣਾ ਹੈ, ਅਸੀਂ ਨਾਮ ਜਪਣਾ ਹੈ, ਇਹਨਾਂ ਕੋਈ ਯਾਦ ਕਰਨਾ ਹੈ। ਸਤਿਗੁਰ ਸੱਚੇ ਪਾਤਸ਼ਾਹ ਸਾਨੂੰ ਦੇਣ ਨੂੰ ਮਜਬੂਰ ਹੋ ਜਾਣ। ਜੋ ਕਰਮਾਂ ਦੇ ਵਿੱਚ ਲਿਖਿਆ ਹੈ ਉਹ ਤਾਂ ਮਿਲਣਾ ਹੀ ਹੈ, ਜੋ ਕਰਮਾਂ ਭਾਗਾਂ ਦੇ ਵਿੱਚ ਨਾ ਵੀ ਲਿਖਿਆ ਹੋਵੇ, ਸਤਿਗੁਰ ਸੱਚੇ ਪਾਤਸ਼ਾਹ ਜੀ ਆਪਣੀ ਬਖਸ਼ਿਸ਼ ਦੇ ਨਾਲ ਉਹ ਵੀ ਸਾਡੇ ਖਾਤੇ ਦੇ ਵਿੱਚ ਪਾ ਸਕਦੇ ਹਨ, ਸਾਡੇ ਕਰਮਾਂ ਨੂੰ ਹੀ ਬਦਲ ਸਕਦੇ ਹਨ। ਕੋਈ ਭਰੋਸੇ ਦੇ ਨਾਲ ਆਪਣੇ ਪਰਮਾਤਮਾ ਨੂੰ ਯਾਦ ਕਰਕੇ ਤਾਂ ਵੇਖੇ, ਕੋਈ ਨਿਯਮ ਦੇ ਨਾਲ ਉਹਨਾਂ ਨੂੰ ਯਾਦ ਵਿੱਚ ਬਿਠਾ ਕੇ ਸੱਚੇ ਪਾਤਸ਼ਾਹ ਜੀ ਦੀਆਂ ਮਿਲੀਆਂ ਹੋਈਆਂ ਖਜ਼ਾਨੇ ਦੀਆਂ ਚਾਬੀਆਂ ਸਾਨੂੰ ਮਿਲ ਸਕਦੀਆਂ ਹਨ। ਸੋ ਮਹਾਂਪੁਰਖ ਜੀ ਆਖਦੇ ਹਨ ਕਿ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਲੁੱਟਣ ਦਾ ਤਰੀਕਾ ਬੜਾ ਸੌਖਾ ਹੈ। ਬਸ ਅੰਮ੍ਰਿਤ ਵੇਲੇ ਉੱਠ ਕੇ ਬੈਠ ਜਾਓ। ਅੰਮ੍ਰਿਤ ਵੇਲੇ ਉੱਠਣ ਵਾਲੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਬੜੇ ਪਿਆਰੇ ਲੱਗਦੇ ਨੇ। amritvela ਗੁਰੂ ਘਰ ਦੀ ਗੋਦ ਹੈ। ਜੋ ਅੰਮ੍ਰਿਤ ਵੇਲੇ ਉੱਠਦੇ ਹਨ ਉਹ ਸੱਚੇ ਪਾਤਸ਼ਾਹ ਜੀ ਦੀ ਗੋਦੀ ਦੇ ਲਾਲ ਬਣ ਜਾਂਦੇ ਹਨ। ਮਾਂ ਪਿਓ ਨੂੰ ਆਪਣੇ ਬੱਚੇ ਸਾਧ ਸੰਗਤ ਜੀ ਕਿੰਨੇ ਪਿਆਰੇ ਲੱਗਦੇ ਹਨ, ਕਿੰਨੇ ਪਿਆਰੇ ਹੁੰਦੇ ਨੇ। ਇਸੇ ਤਰ੍ਹਾਂ ਹੀ ਪਰਮਾਤਮਾ ਨੂੰ ਵੀ ਉਹ ਲੋਕ ਚੰਗੇ ਲੱਗਦੇ ਹਨ ਜਿਹੜੇ ਅੰਮ੍ਰਿਤ ਵੇਲੇ ਉੱਠ ਕੇ ਗੁਰੂ ਦੀ ਗੋਦ ਦਾ ਨਿੱਘ ਮਾਣਦੇ ਹਨ। ਇਸ ਵੇਲੇ ਵਿੱਚ ਉੱਠ ਕੇ ਕੁਝ ਔਖਾ ਕੰਮ ਨਹੀਂ ਕਰਨਾ। ਜੇ ਬਿਸਤਰ ਤੋਂ ਉੱਠ ਕੇ ਵੀ ਨਹੀਂ ਬੈਠਿਆ ਜਾਂਦਾ ਤਾਂ ਲੰਮੇ ਪਏ ਪਏ ਹੀ ਵਾਹਿਗੁਰੂ ਵਾਹਿਗੁਰੂ ਜਪਣਾ ਸ਼ੁਰੂ ਕਰ ਦਿਓ। ਮਾਲਕ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰ ਦਿਓ। ਜਿਵੇਂ ਮੁਖ ਦੇ ਵਿੱਚੋਂ ਵਾਹਿਗੁਰੂ ਜੀ ਨਿਕਲੇਗਾ, ਜਿਵੇਂ ਜਿਵੇਂ ਮਾਲਕ ਪ੍ਰਭੂ ਜੀ ਦਾ ਸ਼ੁਕਰਾਨਾ ਕਰਾਂਗੇ, ਤਾਂ ਸਾਧ ਸੰਗਤ ਜੀ ਯਕੀਨ ਕਰਕੇ ਜਾਣ ਲੈਣਾ, ਸਾਡੇ ਮਨ ਦੀ ਮੈਲ ਧੁਪਣੀ ਸ਼ੁਰੂ ਹੋ ਜਾਵੇਗੀ, ਸਾਡੇ ਮਨ ਦੀ ਅਗਿਆਨਤਾ ਦਾ ਹਨੇਰਾ ਦੂਰ ਹੋ ਜਾਵੇਗਾ, ਸਾਡੇ ਮਨ ਅੰਦਰ ਗਿਆਨ ਦਾ ਪ੍ਰਕਾਸ਼ ਹੋ ਜਾਵੇਗਾ, ਸਾਡੇ ਮਨ ਦੀ ਤੇਰ ਮੇਰ ਮੁੱਕ ਜਾਵੇਗੀ, ਤੇਰਾ ਮੇਰਾ ਮੁੱਕ ਜਾਵੇਗਾ। ਜਦੋਂ ਤੇਰ ਮੇਰ ਹੀ ਮੁੱਕ ਗਈ, ਫਿਰ ਗੱਲ ਕਿਸ ਦੀ, ਫਿਰ ਕਿਸ ਗੱਲ ਦੀ ਲੜਾਈ ਝਗੜਾ, ਫਿਰ ਤਾਂ ਕਲੇ ਕਲੇਸ਼ ਹੀ ਸਾਡੀ ਜ਼ਿੰਦਗੀ ਵਿੱਚ ਨਹੀਂ ਰਹੇਗਾ। ਉੱਥੇ ਲੜਾਈਆਂ ਪੈਂਦੀਆਂ ਹਨ, ਉੱਥੇ ਹੀ ਝਗੜੇ ਹੁੰਦੇ ਹਨ ਜਿੱਥੇ ਤੇਰੀ ਮੇਰੀ ਗੱਲ ਚੱਲਦੀ ਹੈ। ਜਦੋਂ ਇਹ ਵਿਚਾਰ ਹੀ ਸਾਡੇ ਮਨ ਦੇ ਅੰਦਰੋਂ ਦੂਰ ਚਲੇ ਗਏ ਤਾਂ ਸਮਝ ਲਿਓ ਪਰਮਾਤਮਾ ਜੀ ਦੀ ਸਿਫਤ ਸਲਾਹ ਦੇ ਵਿੱਚ ਤੁਸੀਂ ਬੈਠ ਚੁੱਕੇ ਹੋ, ਪਰਮਾਤਮਾ ਦੀ ਗੋਦ ਦਾ ਨਿੱਘ ਮਾਣ ਰਹੇ ਹੋ। ਹੁਣ ਤੁਹਾਡੇ ਮਨ ਦੀਆਂ ਮੁਰਾਦਾਂ ਵੀ ਪੂਰੀਆਂ ਹੋ ਜਾਣਗੀਆਂ, ਕਿਉਂਕਿ ਸਾਧ ਸੰਗਤ ਜੀ ਪਰਮਾਤਮਾ ਜੀ ਤਾਂ ਬਿਨਾਂ ਬੋਲਿਆਂ ਬਿਨਾਂ ਮੰਗਿਆਂ ਸਭ ਕੁਝ ਦੇ ਦਿੰਦੇ ਹਨ।
ਤਾਂ ਸਾਡੀ ਸੋਚ ਤੋਂ ਵੀ ਪਰੇ ਹੁੰਦਾ ਹੈ ਜੋ ਸਾਨੂੰ ਪਰਮਾਤਮਾ ਦਿੰਦੇ ਨੇ। ਵਾਹਿਗੁਰੂ ਵਾਹਿਗੁਰੂ ਬੋਲੋ, ਪਰਮਾਤਮਾ ਦਾ ਸ਼ੁਕਰਾਨਾ ਕਰਨਾ ਕਦੇ ਵੀ ਨਾ ਭੁੱਲੋ। ਸਵੇਰੇ ਜਪੇ ਹੋਏ ਨਾਮ ਦਾ ਰਿਜ਼ਲਟ ਤੁਹਾਨੂੰ ਕੁਝ ਹੀ ਦਿਨਾਂ ਵਿੱਚ ਮਿਲਣਾ ਸ਼ੁਰੂ ਹੋ ਜਾਵੇਗਾ। ਇਸ ਵੇਲੇ ਦੇ ਵਿੱਚ ਉੱਠ ਕੇ ਨਾਮ ਜਪਣ ਦੇ ਲਈ ਕਈ ਲੋਕ ਤਾਂ ਤਰਸਦੇ ਹਨ, ਜਿਨ੍ਹਾਂ ਨੂੰ ਇਸ ਵੇਲੇ ਦੀ ਪਾਵਰ ਦਾ ਪਤਾ ਹੁੰਦਾ ਹੈ। ਸੋ ਜੇਕਰ ਇਸ ਵੇਲੇ ਜਾਗ ਆ ਜਾਂਦੀ ਹੈ ਤਾਂ ਜ਼ਰੂਰ ਪਰਮਾਤਮਾ ਦਾ ਨਾਮ ਲਿਆ ਕਰੋ। ਲੰਮੇ ਪਿਆਂ ਪਿਆਂ ਜਿੰਨੀ ਵਾਰ ਵੀ ਵਾਹਿਗੁਰੂ ਵਾਹਿਗੁਰੂ ਜੀ ਤੁਸੀਂ ਕਹਿ ਸਕਦੇ ਹੋ, ਕਿਹਾ ਕਰੋ। ਨਾਲ ਦੇ ਨਾਲ ਪਰਮਾਤਮਾ ਦਾ ਸ਼ੁਕਰਾਨਾ ਕਰਿਆ ਕਰੋ। ਪਰਮਾਤਮਾ ਜੀ ਤੁਹਾਡਾ ਕੋਟਾਨ ਕੋਟ ਸ਼ੁਕਰਾਨਾ, ਤੁਸੀਂ ਮੈਨੂੰ ਅੰਮ੍ਰਿਤ ਵੇਲੇ ਦਾ ਜਾਗਣਾ ਬਖਸ਼ਿਆ ਹੈ। ਇੱਕ ਤੋਂ ਦੂਜੇ, ਦੂਜੇ ਤੋਂ ਤੀਜੇ ਦਿਨ ਜਦੋਂ ਚਾਹੇ ਰੋਜ਼ ਪਰਮਾਤਮਾ ਦਾ ਨਾਮ ਜਪੋਗੇ, ਪਰਮਾਤਮਾ ਜੀ ਦੀ ਕਿਰਪਾ ਕਰਨੀ ਲਾਜ਼ਮੀ ਹੋ ਜਾਵੇਗੀ। ਜਿਹੜੇ ਕਹਿੰਦੇ ਹਨ ਕਿ ਇਸ਼ਨਾਨ ਨਹੀਂ ਕੀਤਾ ਜਾਂਦਾ, ਸਵੇਰੇ ਉੱਠ ਕੇ ਸਭ ਕੁਝ ਵਾਹਿਗੁਰੂ ਜੀ ਨੇ ਆਪਣੇ ਆਪ ਕਰਵਾ ਲੈਣਾ ਹੈ। ਬਸ ਸਾਡੇ ਵੱਲੋਂ ਇੱਕ ਕਦਮ ਪਰਮਾਤਮਾ ਜੀ ਦੇ ਵੱਲ ਵਧਾਉਣ ਦੀ ਲੋੜ ਹੈ। ਬਾਕੀ ਲੱਖਾਂ ਕਰੋੜਾਂ ਕਦਮ ਚੱਲ ਕੇ ਸਾਡੇ ਪਰਮਾਤਮਾ ਜੀ ਆਪ ਸਾਡੀ ਬਾਂਹ ਫੜ ਲੈਣਗੇ। ਵਾਹਿਗੁਰੂ ਜੀ ਦੇ ਅੱਗੇ ਅਰਦਾਸ ਬੇਨਤੀ ਕਰਨ ਦੀ ਲੋੜ ਹੈ, ਵਾਹਿਗੁਰੂ ਜੀ ਸਾਡੇ ਤੇ ਕਿਰਪਾ ਕਰੋ, ਸਾਨੂੰ ਆਪਣੇ ਚਰਨੀ ਲਾਓ, ਆਪਣਾ ਨਾਮ ਜਪਾਓ। ਫਿਰ ਵੇਖਣਾ ਪਰਮਾਤਮਾ ਜੀ ਆਪੇ ਉਦਮ ਦੇ ਦੇਣਗੇ। ਉਹਨਾਂ ਨੇ ਇਸ਼ਨਾਨ ਕਰਵਾ ਲੈਣਾ ਹੈ, ਜਿੰਨੀ ਕੁ ਬਾਣੀ ਦੀ ਸੇਵਾ ਲੈਣੀ ਹੈ ਉਹਨਾਂ ਆਪੇ ਲੈ ਲੈਣੀ ਹੈ। ਸੋ ਸਾਧ ਸੰਗਤ ਜੀ, ਅੱਜ ਹੀ ਰਾਤ ਨੂੰ ਸੌਣ ਲੱਗਿਆਂ ਪਰਮਾਤਮਾ ਜੀ ਦੇ ਅੱਗੇ ਅਰਦਾਸ ਬੇਨਤੀ ਕਰਕੇ ਸੌਂਈਏ। ਮਹਾਂਪੁਰਖ ਜੀ ਆਖਦੇ ਹਨ ਕਿ ਭਾਈ ਇਹ ਕਿਹਾ ਕਰੋ ਕਿ ਪਰਮਾਤਮਾ ਜੀ ਅੰਮ੍ਰਿਤ ਵੇਲੇ ਦਾ ਜਾਗਣਾ ਬਖਸ਼ੋ, ਅਸੀਂ ਅੰਮ੍ਰਿਤ ਵੇਲੇ ਜਾਗ ਕੇ ਪਰਮਾਤਮਾ ਦਾ ਨਾਮ ਸਿਮਰਨ ਕਰ ਸਕੀਏ, ਤਾਂ ਕਿ ਅਸੀਂ ਹਰ ਰੋਜ਼ ਇਹ ਮਹਿਸੂਸ ਕਰ ਸਕੀਏ ਕਿ ਗੁਰੂ ਘਰ ਜਾਣਾ ਸਾਡੇ ਲਈ ਕਿੰਨਾ ਲਾਜ਼ਮੀ ਹੈ। ਪਰਮ ਪਿਤਾ ਪਰਮਾਤਮਾ ਜੀ ਦੇ ਪਿਆਰ ਦੇ ਵਿੱਚ ਹੀ ਉੱਠਣਾ ਹੈ, ਉਹਨਾਂ ਦੀ ਯਾਦ ਦੇ ਵਿੱਚ ਉੱਠ ਕੇ ਉਹਨਾਂ ਨੂੰ ਯਾਦ ਕਰਨਾ ਹੈ। ਦੁਨਿਆਵੀ ਕੰਮ ਧੰਦੇ ਵੀ ਸਾਧ ਸੰਗਤ ਜੀ ਬੜੇ ਜ਼ਰੂਰੀ ਹਨ। ਦੁਨਿਆਵੀ ਕੰਮ ਧੰਦਿਆਂ ਨੂੰ ਕਰਦਿਆਂ ਹੋਇਆਂ ਵੀ ਪਰਮਾਤਮਾ ਦਾ ਨਾਮ ਜਪ ਸਕਦੇ ਹੋ। ਬੀਬੀਆਂ ਭੈਣਾਂ ਸਵੇਰ ਦਾ ਨਾਸ਼ਤਾ ਵਗੈਰਾ ਤਿਆਰ ਕਰਨ ਲੱਗੀਆਂ ਵੀ ਪਰਮਾਤਮਾ ਦਾ ਨਾਮ ਜਪ ਸਕਦੀਆਂ ਹਨ। ਫਿਰ ਉਹੀ ਨਾਸ਼ਤਾ ਤੁਹਾਡਾ ਅੰਮ੍ਰਿਤ ਬਣ ਜਾਵੇਗਾ। ਦਸ ਪੰਦਰਾਂ ਮਿੰਟ ਜਿੰਨੇ ਵੀ ਤੁਸੀਂ ਕੱਢ ਸਕੋ ਪਰਮਾਤਮਾ ਦਾ ਨਾਮ ਜ਼ਰੂਰ ਜਪਿਆ ਕਰੋ। ਪਰਮਾਤਮਾ ਦੇ ਅੱਗੇ ਅਰਦਾਸ ਕਰਕੇ ਸੋਇਆ ਕਰੋ। ਸਵੇਰੇ ਪਰਮਾਤਮਾ ਜੀ ਫਿਰ ਤੁਹਾਨੂੰ ਆਪ ਹੀ ਆਵਾਜ਼ ਮਾਰ ਕੇ ਉਠਾ ਲੈਣਗੇ। ਜਦੋਂ ਵੀ ਤੁਹਾਡੀ ਜਾਗ ਖੁੱਲੇ, ਤੁਰੰਤ ਹੀ ਮਾਲਕ ਪ੍ਰਭੂ ਦਾ ਨਾਮ ਜਪਣਾ ਹੈ। ਤੁਸੀਂ ਭਾਵੇਂ ਫਿਰ ਸੌਂ ਜਾਇਓ, ਪਰ ਉਸ ਸਮੇਂ ਸੌਣ ਦਾ ਲਾਲਚ ਨਾ ਕਰਿਓ ਜਦੋਂ ਤੁਹਾਡੀ ਜਾਗ ਖੁੱਲ ਜਾਵੇਗੀ। ਕਈ ਵਾਰ ਬੰਦਾ ਸੋਚਦਾ ਹੈ ਕਿ ਚੱਲ ਪੰਜ ਕੁ ਮਿੰਟ ਹੋਰ ਸੌਂ ਜਾਂਦੇ ਹਾਂ। ਬਸ ਇਹੀ ਚੱਕਰ ਹੈ ਸਾਧ ਸੰਗਤ ਜੀ, ਕਈ ਵਾਰ ਇੱਦਾਂ ਦੇ ਵਿਅਕਤੀ ਆਪਣਾ amritvela ਗਵਾ ਬੈਠਦੇ ਹਨ। ਸਾਧ ਸੰਗਤ ਜੀ, ਜੇਕਰ ਤੁਸੀਂ ਪਰਮਾਤਮਾ ਦਾ ਨਾਮ ਜਪਣਾ ਸ਼ੁਰੂ ਕਰ ਦਿਓਗੇ ਤਾਂ ਮਾਲਕ ਪ੍ਰਭੂ ਜੀ ਤੁਹਾਡੇ ਤੇ ਪ੍ਰਸੰਨ ਹੋ ਕੇ ਆਪਣੀ ਕਿਰਪਾ ਵਰਸਾਉਣੀ ਸ਼ੁਰੂ ਕਰ ਦੇਣਗੇ।
ਤਾਂ ਪਿਆਰੀ ਸਾਧ ਸੰਗਤ ਜੀ, ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਵਧੀਆ ਲੱਗੇ ਤਾਂ ਇਸ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰ ਦੇਣਾ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।